ਹਾਲੇਲੂਇਆ। ਜੈ ਮਸੀਹ ਦੀ ਸਾਰਿਆਂ ਨੂੰ, ਜੈ ਮਸੀਹ ਦੀ। ਅੱਜ ਅਸੀਂ ਪ੍ਰਭੂ ਜੀ ਦਾ ਧੰਨਵਾਦ ਕਰਦੇ ਹਾਂ। ਸਾਡੇ ਦਾਸ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦੇ ਲਈ ਧੰਨਵਾਦ ਕਰੋ ਪਰਮੇਸ਼ਰ ਦੇ ਅੱਗੇ। ਅੱਜ ਸਾਡੇ ਦਾਸ ਕਨੇਡਾ ਦੇ ਵਿੱਚ ਜੋ ਮੀਟਿੰਗ ਹੋਣ ਜਾ ਰਹੀ ਹੈ, ਕਰੂਸਡ ਉਹ ਕਰਨ ਗਏ ਨੇ। ਅਸੀਂ ਪਰਮੇਸ਼ਰ ਅੱਗੇ ਦੁਆ ਕਰਦੇ ਹਾਂ, ਆਪਣੇ ਦਾਸ ਅਪੋਸਟਲ ਅੰਕੁਰ ਯੂਸਫ ਨਰੂਲਾ ਲਈ ਪ੍ਰਾਰਥਨਾ ਕਰਦੇ ਹਾਂ। ਮੇਰੇ ਭੈਣ ਭਰਾਵੋ, ਸਾਰੇ ਮਿਲ ਕੇ ਪ੍ਰਭੂ ਜੀ ਕੋਲ ਪ੍ਰਾਰਥਨਾ ਕਰੋ ਕਿ ਸਾਡੇ ਦਾਸ ਨੂੰ ਹੋਰ ਜ਼ਿਆਦਾ ਗ੍ਰੇਸ ਨਾਲ ਭਰੋ। ਜਿੱਥੇ ਵੀ ਸਾਡੇ ਦਾਸ ਗਏ ਨੇ, ਉਸ ਜਗ੍ਹਾ ਤੇ, ਜਿੱਥੇ ਵੀ ਆਡੀਟੋਰੀਅਮ, ਜਿਸ ਜਗ੍ਹਾ ਤੇ ਉਹ ਕਰੂਸਡ ਕਰਨਗੇ ਪ੍ਰਭੂ ਜੀ, ਉੱਥੇ ਹੋਰ ਜ਼ਿਆਦਾ ਰੂਹਾਂ ਨੂੰ ਬਚਾ ਪਾਉਣ, ਹੋਰ ਜ਼ਿਆਦਾ ਸਵਰਗ ਰਾਜ ਵਿੱਚ ਰੂਹਾਂ ਤਿਆਰ ਕੀਤੀਆਂ ਜਾਣ, ਰੂਹਾਂ ਕੱਟੀਆਂ ਜਾਣ। ਸੱਚਮੁੱਚ ਅੱਜ ਰੂਹਾਂ ਦੀ ਕਟਣੀ ਕੱਟੀ ਜਾਏ ਯਿਸੂ ਦੇ ਨਾਮ 'ਚ। ਕਨੇਡਾ ਦੇ ਵਿੱਚ ਬਹੁਤ ਜ਼ਿਆਦਾ ਸੁਸਮਾਚਾਰ ਫੈਲਿਆ ਜਾਵੇ ਪ੍ਰਭੂ ਦਾ। ਧੰਨਵਾਦ ਕਰਦੇ ਹਾਂ ਅਸੀਂ ਇਸ ਮੀਟਿੰਗ ਦੇ ਲਈ, ਪ੍ਰਭੂ ਜੀ ਦਾ ਧੰਨਵਾਦ ਕਰਦੇ ਹਾਂ, ਪ੍ਰਭੂ ਜੀ ਦਾ ਧੰਨਵਾਦ ਕਰਦੇ ਹਾਂ, ਦਾਸ ਦੇ ਲਈ ਧੰਨਵਾਦ ਕਰਦੇ ਹਾਂ, ਇਸ ਮੀਟਿੰਗ ਲਈ ਅਸੀਂ ਧੰਨਵਾਦ ਕਰਦੇ, ਪਰਮੇਸ਼ਰ ਦੇ ਦਾਸ ਨੂੰ ਯਿਸੂ ਦੇ ਲਹੂ 'ਚ ਛੁਪਾਉਂਦੇ, ਯਿਸੂ ਦੇ ਨਾਮ 'ਚ ਮੰਗਦੇ ਹਾਂ, ਆਮੀਨ।